ਮੈਂ ਚਾਹੁੰਦਾ ਸੀ ਵੀ ਆਖਰੀ ਸਾਹ ਤੱਕ ਮੈਂ ਕਿਸਾਨਾਂ ਦੀ ਲੜਾਈ ਲੜਾਂ, ਲੇਕਿਨ ਸੰਗਤਾਂ ਦੇ ਹੁਕਮ ਆ ਜਿਹੜੇ ਵੱਡੇ ਹੁੰਦੇ ਆ, ਸੰਗਤ ਦਾ ਹੁਕਮ ਮੰਨ ਕੇ ਮੈਨੂੰ ਇੱਕ ਪੈਰ ਪਿੱਛੇ ਚੱਕਣਾ ਪਿਆ ਹੈ। ਔਰ ਜਦੋਂ ਆਪਦੇ ਨਿਸ਼ਾਨੇ ਤੋਂ ਪੈਰ ਪਿੱਛੇ ਪੱਟੀਦਾ ਹੈ, ਉਦੋਂ ਮਨ ਨੂੰ ਦੁੱਖ ਆਉਂਦਾ ਹੈ। ਬਸ ਉਹ ਨਹੀਂ ਹੈ।
ਅੱਜ ਗੁਰਦੁਆਰਾ ਸਾਹਿਬ ਨਤਮਸਤਕ ਹੋਏ ਹੋ ਜੀ, ਅੱਗੇ ਕੀ ਅਰਦਾਸ ਕੀਤੀ?
ਦੇਖੋ, ਗੁਰੂ ਦੇ ਚਰਨਾਂ 'ਚ ਆਉਣਾ ਸਾਡਾ ਫਰਜ਼ ਬਣਦਾ ਹੈ, ਕੰਮ ਸ਼ੁਰੂ ਕਰਨ ਲੱਗਿਆ ਵੀ, ਕੰਮ ਦੇ ਐਂਡ ਤੇ ਵੀ। ਲੇਕਿਨ ਗੁਰੂ ਤੇ ਅਸੀਂ ਤਾਕਤ ਮੰਗੀ ਹੈ ਕਿ ਪਾਤਸ਼ਾਹ, ਕਿਸਾਨੀ ਦੀ ਲੜਾਈ ਲੜਨੀ ਹਜੇ ਬਾਕੀ ਹੈ, ਅੰਦੋਲਨ ਜਾਰੀ ਹੈ, ਕਿਰਪਾ ਕਰਿਓ, ਅੱਗੇ ਜਿਹੜਾ ਅਸੀਂ ਅੰਦੋਲਨ ਲੜਨਾ ਹੈ, ਸਾਡੇ ਸਿਰ ਤੇ ਹੱਥ ਰੱਖਿਓ।
ਮੈਡੀਕਲ ਟ੍ਰੀਟਮੈਂਟ ਲਓਗੇ ਜੀ, ਪਹਿਲਾਂ ਜਾ ਰਹੇ ਹੋ ਜੀ?
ਉੱਥੇ ਦੇਖੋ, ਗੱਲ ਇਹ ਹੈ, ਇੰਨੇ ਦਿਨ ਹੋ ਗਏ ਬੈਠਿਆਂ ਨੂੰ, ਤੋ ਇਹ ਸੋਚਿਆ ਸੀਗਾ ਬਈ ਪਤਾ ਨਹੀਂ ਲੀਵਰ ਨੇ ਕੋਈ ਜੂਸ ਜਾਂ ਮਤਲਬ ਨਾਰੀਅਲ ਪਾਣੀ ਉਹ ਅਡਾਪਟ ਕਰਨਾ ਹੈ ਕਿ ਨਹੀਂ ਕਰਨਾ, ਹੈ ਨਾ? ਇਸ ਕਰਕੇ ਇਹ ਡਾਕਟਰ ਦੀ ਸਲਾਹ ਲਵਾਂਗੇ। ਡਾਕਟਰ ਜਿਹੜੀ ਚੀਜ਼ ਨਾਲ ਆਖੂਗਾ। ਇੱਥੇ ਜਲ ਲੈ ਲਿਆ ਗੁਰੂ ਦਾ, ਬਸ ਇਹ ਤੋਂ ਵੱਡੀ ਚੀਜ਼ ਕੋਈ ਨਹੀਂ। ਮੈਂ ਚਾਹੁੰਦਾ ਸੀ ਵੀ ਆਖਰੀ ਸਾਹ ਤੱਕ ਮੈਂ ਕਿਸਾਨਾਂ ਦੀ ਲੜਾਈ ਲੜਾਂ, ਲੇਕਿਨ ਸੰਗਤਾਂ ਦੇ ਹੁਕਮ ਆ ਜਿਹੜੇ ਵੱਡੇ ਹੁੰਦੇ ਆ, ਸੰਗਤ ਦਾ ਹੁਕਮ ਮੰਨ ਕੇ ਮੈਨੂੰ ਇੱਕ ਪੈਰ ਪਿੱਛੇ ਚੱਕਣਾ ਪਿਆ ਹੈ। ਔਰ ਜਦੋਂ ਆਪਦੇ ਨਿਸ਼ਾਨੇ ਤੋਂ ਪੈਰ ਪਿੱਛੇ ਪੱਟੀਦਾ ਹੈ, ਉਦੋਂ ਮਨ ਨੂੰ ਦੁੱਖ ਆਉਂਦਾ ਹੈ। ਬਸ ਉਹ ਨਹੀਂ ਹੈ।
ਅੱਜ ਗੁਰਦੁਆਰਾ ਸਾਹਿਬ ਨਤਮਸਤਕ ਹੋਏ ਹੋ ਜੀ, ਅੱਗੇ ਕੀ ਅਰਦਾਸ ਕੀਤੀ?
ਦੇਖੋ, ਗੁਰੂ ਦੇ ਚਰਨਾਂ 'ਚ ਆਉਣਾ ਸਾਡਾ ਫਰਜ਼ ਬਣਦਾ ਹੈ, ਕੰਮ ਸ਼ੁਰੂ ਕਰਨ ਲੱਗਿਆ ਵੀ, ਕੰਮ ਦੇ ਐਂਡ ਤੇ ਵੀ। ਲੇਕਿਨ ਗੁਰੂ ਤੇ ਅਸੀਂ ਤਾਕਤ ਮੰਗੀ ਹੈ ਕਿ ਪਾਤਸ਼ਾਹ, ਕਿਸਾਨੀ ਦੀ ਲੜਾਈ ਲੜਨੀ ਹਜੇ ਬਾਕੀ ਹੈ, ਅੰਦੋਲਨ ਜਾਰੀ ਹੈ, ਕਿਰਪਾ ਕਰਿਓ, ਅੱਗੇ ਜਿਹੜਾ ਅਸੀਂ ਅੰਦੋਲਨ ਲੜਨਾ ਹੈ, ਸਾਡੇ ਸਿਰ ਤੇ ਹੱਥ ਰੱਖਿਓ।
ਮੈਡੀਕਲ ਟ੍ਰੀਟਮੈਂਟ ਲਓਗੇ ਜੀ, ਪਹਿਲਾਂ ਜਾ ਰਹੇ ਹੋ ਜੀ?
ਉੱਥੇ ਦੇਖੋ, ਗੱਲ ਇਹ ਹੈ, ਇੰਨੇ ਦਿਨ ਹੋ ਗਏ ਬੈਠਿਆਂ ਨੂੰ, ਤੋ ਇਹ ਸੋਚਿਆ ਸੀਗਾ ਬਈ ਪਤਾ ਨਹੀਂ ਲੀਵਰ ਨੇ ਕੋਈ ਜੂਸ ਜਾਂ ਮਤਲਬ ਨਾਰੀਅਲ ਪਾਣੀ ਉਹ ਅਡਾਪਟ ਕਰਨਾ ਹੈ ਕਿ ਨਹੀਂ ਕਰਨਾ, ਹੈ ਨਾ? ਇਸ ਕਰਕੇ ਇਹ ਡਾਕਟਰ ਦੀ ਸਲਾਹ ਲਵਾਂਗੇ। ਡਾਕਟਰ ਜਿਹੜੀ ਚੀਜ਼ ਨਾਲ ਆਖੂਗਾ। ਇੱਥੇ ਜਲ ਲੈ ਲਿਆ ਗੁਰੂ ਦਾ, ਬਸ ਇਹ ਤੋਂ ਵੱਡੀ ਚੀਜ਼ ਕੋਈ।